ਸਤਿ ਸ਼੍ਰੀ ਅਕਾਲ। ਅੱਜ ਦੀ ਆਪਣੀ ਕਹਾਣੀ ਦਾ ਟਾਈਟਲ ਹੈ ਮੇਰੀ ਮਾਂ ਦੁਖੜਿਆਂ ਦੀ ਪੰਡ। ਅਤਰਜੀਤ ਮਾਂ ਬਹੁਤ ਬਿਮਾਰ ਰਹਿਣ ਲੱਗ ਪਈ ਸੀ। ਰੂਹ ਪੋਸ਼ੀ ਤੋਂ ਵਾਪਸ ਪਰਤਣ ਵੇਲੇ ਤਾਂ ਮਾਂ ਨੇ ਕਹਿ ਦਿੱਤਾ ਸੀ, ਪੁੱਤ ਹੁਣ ਮੇਰਾ ਕੁਛ ਨਹੀਂ ਦੁਖਦਾ, ਤੂੰ ਘਰ ਆ ਗਿਆ ਮੈਨੂੰ ਸਬਰ ਆ ਗਿਆ। ਪਰ ਹੁਣ ਪਤਾ ਨਹੀਂ ਸੀ ਲੱਗਦਾ ਕਿ ਉਸਨੂੰ ਕਿਹੜਾ ਘੁਣ ਖਾ ਰਿਹਾ ਹੈ। ਉਸਦੇ ਪੇਟ ਵਿੱਚ ਕੋਈ ਭਿਆਨਕ ਰੋਗ ਲੱਗ ਗਿਆ ਸੀ। ਰਾਮਪੁਰਾ ਫੂਲ ਦੇ ਡਾਕਟਰਾਂ ਤੋਂ ਉਸਦਾ ਰੋਗ ਬੁੱਝਿਆ ਹੀ ਨਹੀਂ ਸੀ ਜਾ ਰਿਹਾ। ਅਖੀਰ ਮਾਂ ਨੂੰ ਅਸੀਂ ਚੰਡੀਗੜ੍ਹ PGI ਵਿੱਚ ਦਾਖਲ ਕਰਵਾ ਦਿੱਤਾ। ਉੱਥੇ ਪਿੰਡ ਦੇ ਜਗੀਰਦਾਰ ਗੁਰਬਖਸ਼ ਸਿੰਘ ਦਾ ਪੋਤਰਾ, ਮੇਜਰ ਜਗਦੇਵ ਸਿੰਘ ਦਾ ਲੜਕਾ, ਜਿਨ੍ਹਾਂ ਦੇ ਸਾਡੇ ਬਜ਼ੁਰਗ ਮੁਜ਼ਾਹਰੇ ਸਨ, ਮਰਹੂਮ ਅਦੇਵਜੀਤ ਸਿੰਘ MD ਕਰ ਰਿਹਾ ਸੀ। ਉਸ ਨੇ ਡਾਕਟਰਾਂ ਨੂੰ ਕਹਿ ਦਿੱਤਾ ਕਿ ਮਾਂ ਦਾ ਬਹੁਤ ਹੀ ਉਚਿਤ ਔੜ-ਪੌੜ ਕੀਤਾ। ਮਾਹਿਰ ਡਾਕਟਰਾਂ ਨਾਲ ਉਸ ਨੇ ਸਾਡੀ ਜਾਣਕਾਰੀ ਕਰਵਾ ਦਿੱਤੀ ਸੀ। ਮੇਰਾ ਤਾਇਆ ਤਾਈ ਪੇਕੀਂ ਬੈਠੇ ਤਾਈ ਨੂੰ ਵੀ ਬਾਈ ਨਛੱਤਰ ਪਿੰਡ ਲੈ ਆਇਆ ਸੀ। ਨਾਨਾ ਮਰ ਗਿਆ ਸੀ, ਜਿਸ ਨੇ ਮੇਰੇ ਬਾਪ ਦੇ ਕਤਲ ਵੇਲੇ ਐਲਾਨ ਕੀਤਾ ਸੀ ਕਿ ਜਦੋਂ ਸਾਰੇ ਮਰ ਗਏ, ਇਕੱਠੇ ਹੀ ਮਕਾਨ ਲਾਹ ਆਵਾਂਗੇ। ਮਾਂ ਦੀ ਸੇਵਾ ਸੰਭਾਲ ਵਿੱਚ ਜੁਟ ਗਈ ਸੀ। ਮੇਰੇ ਤਾਏ ਨਾਲ ਉਸਦਾ ਪਤੀ-ਪਤਨੀ ਵਾਲਾ ਕੋਈ ਰਿਸ਼ਤਾ ਤਾਂ ਹੈ ਨਹੀਂ ਸੀ। ਦੋਵੇਂ ਸਰਾਂ ਵਿੱਚ ਇੱਕ ਕਮਰਾ ਲੈ ਕੇ ਰਹਿ ਰਹੇ ਸਨ। ਹੁਣ ਬਾਈ ਨਛੱਤਰ ਦੇ ਮੂੰਹੋਂ ਵੀ ਚਾਚੀ ਸ਼ਬਦ ਨਿਕਲਣ ਲੱਗ ਪਿਆ ਸੀ, ਜਿਵੇਂ ਉਸਦੇ ਮੂੰਹ ਵਿੱਚ ਗੁੜ ਦੀ ਰੋੜੀ ਪੈ ਗਈ ਹੋਵੇ ਤੇ ਉਸਦੇ ਗਾਹੇ-ਬਗਾਹੇ ਚਾਚੀ ਦਾ ਪਤਾ ਲੈਣ ਆ ਜਾਂਦਾ ਸੀ। ਬੇਬੇ ਨੇ ਵੀ ਉਸਦੇ ਸਿਰ 'ਤੇ ਹੱਥ ਰੱਖ ਕੇ ਕਿਹਾ ਸੀ, ਬੱਸ ਪੁੱਤ, ਹੋ ਗਿਆ ਜੋ ਨਹੀਂ ਸੀ ਹੋਣਾ। ਕੁਦਰਤ ਦੇ ਹੱਥ ਵੱਸ ਸੀ ਸਾਰਾ ਕੁਝ। ਜੇ ਮੇਰਾ ਬਾਪ ਧੋਖਾ ਨਾ ਦਿੰਦਾ ਤਾਂ ਕਿਉਂ ਮਾਂ ਦਾ ਗੱਚ ਭਰ ਆਇਆ ਸੀ। ਇੱਥੇ ਹੀ ਸਾਡੇ ਪਿੰਡ ਦੇ ਲਾਲਾ ਦੌਲਤ ਰਾਮ ਦਾ ਲੜਕਾ ਵੀ ਦਾਖਲ ਸੀ। ਉਸ ਦੇ ਪਰਿਵਾਰ ਦੇ ਜੀਅ ਵੀ ਸਾਡੇ ਵਾਲੇ ਕਮਰੇ ਵਿੱਚ ਰਹਿ ਰਹੇ ਸਨ। ਹੁਣ ਇੱਥੇ ਇਹਨਾਂ ਲੋਕਾਂ ਦੇ ਮਨਾਂ ਵਿੱਚ ਜਾਤ-ਪਾਤ ਵਾਲਾ ਕੋਈ ਫਰਕ ਨਜ਼ਰ ਨਹੀਂ ਸੀ ਆਉਂਦਾ। ਇੱਕੋ ਸਟੋਵ ਉੱਤੇ ਸਭ ਕੁਝ ਬਣਦਾ ਸੀ ਤੇ ਸਾਰੇ ਉਹਨਾਂ ਹੀ ਭਾਂਡਿਆਂ ਵਿੱਚ ਖਾਂਦੇ ਪੀਂਦੇ ਸਨ। ਸ਼ਾਇਦ ਇਹ ਖਰਚ ਬਚਾਉਣ ਕਰਕੇ ਸੀ। ਹੁਣ ਜਾਤ-ਪਾਤ ਦਾ ਮਸਲਾ ਤਰਲ ਹੋ ਰਿਹਾ ਸੀ। ਮੇਰੀ ਉਹਨਾਂ ਦਿਨਾਂ ਵਿੱਚ 150 ਰੁਪਏ ਤਨਖਾਹ ਸੀ। ਸਾਰੀ ਹੀ ਮਾਂ ਦੇ ਇਲਾਜ ਉੱਤੇ ਲੱਗੀ ਜਾਂਦੀ ਸੀ। ਬਲਕਿ ਮੈਂ ਕਰਜ਼ਈ ਵੀ ਹੋ ਰਿਹਾ ਸੀ। ਛੋਟਾ ਬਲਵਿੰਦਰ ਜੋ ਫੌਜ ਵਿੱਚ ਸੀ, ਇੱਕ ਵੀ ਪੈਸਾ ਨਹੀਂ ਸੀ ਭੇਜਦਾ। ਉਹ ਆਪਣੀ ਘਰਵਾਲੀ ਨੂੰ ਨਾਲ ਲੈ ਗਿਆ ਸੀ, ਜੋ ਕਹਿੰਦੀ ਸੀ ਕਿ ਉਸਨੂੰ ਮਾਂ ਵਿੱਚੋਂ ਭੈੜਾ ਮੁਸ਼ਕ ਆਉਂਦਾ ਹੈ। ਕੁੜੀਆਂ ਜਾਂ ਅੰਬੋ ਹੀ ਸਾਂਭ ਸੰਭਾਲ ਕਰਦੀਆਂ ਰਹੀਆਂ ਸਨ। ਭਲੇ ਘਰ ਦੀ ਨਸੀਬ ਕੌਰ ਨੇ ਇੱਕ ਵਾਰ ਵੀ ਸਾਡੀ ਮਾਂ ਨੂੰ ਹੱਥ ਨਾ ਲਾਇਆ। 3 ਮਹੀਨੇ ਮਾਂ ਚੰਡੀਗੜ੍ਹ ਰੱਖਣਾ ਪਿਆ, ਪਰ ਉਸਨੂੰ ਕੋਈ ਫਰਕ ਨਹੀਂ ਸੀ ਪੈ ਰਿਹਾ। ਮੈਂ ਹਰ ਮਹੀਨੇ ਤਨਖਾਹ ਮਿਲਦਿਆਂ ਹੀ ਚੰਡੀਗੜ੍ਹ ਪਹੁੰਚ ਜਾਂਦਾ ਤੇ 100-125 ਰੁਪਈਆ ਤਾਏ ਦੇ ਹੱਥਾਂ ਉੱਤੇ ਧਰ ਦਿੰਦਾ। ਖਰਚ ਘਟਾਉਣ ਲਈ ਮੈਂ ਸਾਈਕਲ ਚੁੱਕ ਲਿਆ ਤੇ ਹਰ ਰੋਜ਼ ਘਰ ਆਉਣ ਲੱਗ ਪਿਆ। ਮਾਂ ਦੇ ਲਗਾਤਾਰ ਮਹਿੰਗੇ ਟੈਸਟ ਹੋਈ ਜਾ ਰਹੇ ਸਨ।
ਪਰ ਬਿਮਾਰੀ ਦਾ ਕੋਈ ਭੇਤ ਨਹੀਂ ਸੀ ਆ ਰਿਹਾ। 3 ਮਹੀਨਿਆਂ ਦੇ ਲਗਾਤਾਰ ਟੈਸਟਾਂ ਨਾਲ ਆਖ਼ਰ ਰੋਗ ਲੱਭ ਗਿਆ। ਮਾਂ ਨੂੰ ਅੰਤੜੀਆਂ ਦੀ ਟੀਬੀ ਹੋ ਗਈ ਸੀ। ਸਾਨੂੰ ਫ਼ਿਕਰ ਪੈ ਗਿਆ ਕਿ ਇਹ ਰੋਗ ਤਾਂ ਘਰ ਦੇ ਜੀਆਂ ਨੂੰ ਵੀ ਲੱਗ ਸਕਦਾ ਹੈ। ਮੈਂ ਦੇਵਜੀਤ ਕੋਲੋਂ ਪਤਾ ਕੀਤਾ ਤਾਂ ਡਾਕਟਰਾਂ ਨੇ ਸ਼ੰਕਾ ਦੂਰ ਕਰ ਦਿੱਤਾ ਕਿ ਇਸ ਬਿਮਾਰੀ ਦੀ ਦੂਜਿਆਂ ਨੂੰ ਲਾਗ ਨਹੀਂ ਲੱਗਦੀ ਹੁੰਦੀ। ਲਾਗ ਵਾਲੀ ਤਪਦਿਕ ਫੇਫੜਿਆਂ ਦੀ ਬਿਮਾਰੀ ਹੁੰਦੀ ਹੈ। ਇਸ ਨਾਲ ਅਸੀਂ ਬੇਫ਼ਿਕਰ ਹੋਏ ਜ਼ਰੂਰ, ਪਰ ਮਾਂ ਦੇ ਇਸ ਮਹਿੰਗੇ ਇਲਾਜ ਦੀ ਚਿੰਤਾ ਵੀ ਜਾਨ ਦਾ ਖੋਅ ਬਣ ਗਈ। ਮੈਂ ਰੁਪਾਲਹੇੜੀ ਵੇਲੇ ਦੇ ਮਿੱਤਰ ਮਾਸਟਰ ਹਰਬੰਸ ਸਿੰਘ ਨੂੰ ਲੱਭ ਲਿਆ, ਜੋ ਹੁਣ ਲਹਿਲ ਕਲੋਨੀ ਵਿੱਚ ਪਟਿਆਲੇ ਰਹਿ ਰਿਹਾ ਸੀ। ਬਹੁਤ ਪਿਆਰ ਕਰਦੇ ਸਨ ਦੋਵੇਂ ਪਤੀ-ਪਤਨੀ, ਜਿਵੇਂ ਮੈਂ ਉਹਨਾਂ ਲਈ ਇੱਕ ਪ੍ਰਕਾਰ ਦਾ ਤੋਹਫ਼ਾ ਹੋਵਾਂ। ਲੰਮੇ ਸਮੇਂ ਬਾਅਦ ਜਦ ਮੈਂ ਘਰ ਗਿਆ ਤਾਂ ਭਰਜਾਈ ਹਰਬੰਸ ਕੌਰ ਵੇਲ ਦੀ ਤਰ੍ਹਾਂ ਸਾਰੀ ਦੀ ਸਾਰੀ ਮੇਰੇ ਦੁਆਲੇ ਲਿਪਟ ਗਈ। ਇਹ ਬਹੁਤ ਹੀ ਸੁਖਦਾਈ ਅਹਿਸਾਸ ਦੀ ਘੜੀ ਸੀ, ਜਿਉਂ ਸ਼ਾਇਦ ਮੇਰੀ ਤਰਸੇਵਿਆਂ ਦੀ ਮਾਰੀ ਰੂਹ ਉੱਪਰ ਸਾਉਣ ਮਹੀਨੇ ਦਾ ਛਰਾਟਾ ਸੀ। ਰੁਪਾਲਹੇੜੀ ਦਾ ਇਹਨਾਂ ਦਾ ਇੱਕ ਬੱਚਾ ਬੱਬੂ ਹੀ ਸੀ, ਜੋ ਮੇਰੇ ਕੋਲ ਹੀ ਖੇਡਦਾ ਰਹਿੰਦਾ ਸੀ। ਹੁਣ ਉਹ ਦੋ ਬੱਚੇ ਹੋਰ ਸਨ, ਇੱਕ ਮੁੰਡਾ ਤੇ ਇੱਕ ਕੁੜੀ। "ਭਾ ਜੀ, ਕਿੱਥੇ ਗੁਆਚ ਗਏ ਸੀ ਤੁਸੀਂ?" ਹਰਬੰਸ ਭਰਜਾਈ ਨੇ ਮੇਰੇ ਮਨ ਵਿੱਚ ਬੇਹੱਦ ਸਤਿਕਾਰ ਆ ਰਿਹਾ ਹੈ, ਮਾਂ ਤੋਂ ਵੀ ਵੱਧ। ਕਰਨਾਲ ਓਟੀ ਵੇਲੇ ਅਵਤਾਰ ਨਾਂ ਦੀ ਕੁੜੀ ਨੇ ਵੀ ਮੇਰੀ ਰੂਹ ਨੂੰ ਇਵੇਂ ਹੀ ਸਰਸਬਜ਼ ਕੀਤਾ ਸੀ। ਸ਼ਾਇਦ ਇਹ ਮਨੁੱਖੀ ਮਨ ਦੀ ਕਮਜ਼ੋਰੀ ਹੈ ਜਾਂ ਕਿਸੇ ਗੁਲਾਬ ਦੇ ਫੁੱਲਾਂ ਦੀ ਕੋਮਲ ਪੱਤੀਆਂ ਵਰਗੇ ਕਿਸੇ ਰਿਸ਼ਤੇ ਦੀ ਕਾਮਨਾ, ਤੇ ਸ਼ਾਇਦ ਇਹ ਬੰਜਰ ਰੂਹ ਦੀ ਹੂਕ ਹੀ ਹੋਵੇ। ਇਸ ਰਿਸ਼ਤੇ ਲਈ ਮੇਰੇ ਕੋਲ ਕੋਈ ਪਰਿਭਾਸ਼ਾ ਨਹੀਂ ਹੈ। ਬੱਸ ਇਹ ਕਹਿ ਸਕਦਾ ਹਾਂ ਕਿ ਹਰਬੰਸ ਭਰਜਾਈ ਦਾ ਗਲਵੱਕੜੀ ਦਾ ਇਹ ਨਿੱਘਾ, ਸੁਖਦ ਤੇ ਆਰਾਮਦਾਇਕ ਅਹਿਸਾਸ ਹੀ ਸੀ, ਜੋ ਮੈਂ ਆਪਣੀ ਜ਼ਿੰਦਗੀ ਦੇ ਇਹਨਾਂ ਪਲਾਂ ਵਿੱਚ ਮਾਣ ਸਕਿਆ ਸਾਂ। ਰੁਪਾਲਹੇੜੀ ਵਾਂਗ ਉਹ ਇੱਥੇ ਵੀ ਮੈਨੂੰ ਰਸੋਈ ਵਿੱਚ ਬਿਠਾ ਕੇ ਰੋਟੀ ਖਵਾਉਂਦੀ। ਬੱਚੇ ਤੇ ਹਰਬੰਸ ਆਪ ਸਕੂਲ ਚਲੇ ਜਾਂਦੇ, ਪਿੱਛੋਂ ਅਸੀਂ ਦੋਵੇਂ ਇਕੱਲੇ ਹੀ ਹੁੰਦੇ। ਸੱਚ ਆਖਦਾ ਹਾਂ, ਹਰਬੰਸ ਭਰਜਾਈ ਦਾ ਸਪਰਸ਼ ਮਾਂ ਦੇ ਸਪਰਸ਼ ਨਾਲੋਂ ਵੀ ਪਵਿੱਤਰ ਜਾਪਦਾ। ਮਾਂ ਦੇ ਬਿਮਾਰ ਹੋਣ ਦੀ ਖ਼ਬਰ ਉਹਨਾਂ ਨੂੰ ਵੀ ਤੜਫਾਉਂਦੀ ਸੀ, ਕਿਉਂਕਿ ਮੈਂ ਉਹਨਾਂ ਕੋਲੋਂ ਇਹ ਭੇਤ ਛੁਪਾ ਕੇ ਰੱਖਿਆ ਹੋਇਆ ਸੀ ਕਿ ਮੇਰੇ ਚਾਰ ਭੈਣ-ਭਰਾ ਹੋਰ ਵੀ ਹਨ। ਮੈਨੂੰ ਤਾਂ ਇਹ ਸਭ ਕੁਝ ਆਪਣੀ ਹੇਠੀ ਹੀ ਜਾਪਦਾ ਰਿਹਾ ਸੀ। ਉਹ ਆਤਮਿਕ ਤੌਰ ਉੱਤੇ ਮਾਂ ਨਾਲ ਭਾਵਨਾਤਮਕ ਤੌਰ 'ਤੇ ਰੁਪਾਲਹੇੜੀ ਵੇਲੇ ਤੋਂ ਹੀ ਜੁੜੇ ਹੋਏ ਸਨ, ਕਿਉਂਕਿ ਉਹਨਾਂ ਲਈ ਮੈਂ ਇੱਕ ਵਿਧਵਾ ਮਾਂ ਦਾ ਪੁੱਤਰ ਹੀ ਸਾਂ, ਜਿਸ ਦੇ ਪਤੀ ਨੂੰ ਪਿੰਡ ਦੇ ਗੁੰਡਿਆਂ ਨੇ ਅੱਜ ਤੋਂ ਕਈ 25 ਵਰ੍ਹੇ ਪਹਿਲਾਂ ਕਤਲ ਕਰ ਦਿੱਤਾ ਸੀ। ਤੇ ਸ਼ਾਇਦ ਹਰਬੰਸ ਭਰਜਾਈ ਦੇ ਇਸ ਪਿਆਰ ਵਿੱਚੋਂ ਇਸ ਖਾਲੀਪਨ ਦੀ ਭਰਪਾਈ ਹੀ ਹੋ ਰਹੀ ਸੀ। ਮੈਂ ਅਜੇ ਜਾਗਿਆ ਵੀ ਨਹੀਂ ਸੀ ਹੁੰਦਾ ਕਿ ਭਰਜਾਈ ਜੀ ਦੇ ਬੋਲ ਸੁਣਦੇ, "ਭਾ ਜੀ, ਜਾਗਣਾ ਨਹੀਂ ਅਜੇ।" ਤੇ ਜਿਉਂ ਹੀ ਮੈਂ ਅੱਖਾਂ ਖੋਲ੍ਹਣੀਆਂ, ਭਰਜਾਈ ਨੇ ਮੇਰੇ ਮੰਜੇ ਦੀ ਬਾਹੀ ਉੱਤੇ ਬੈਠ ਕੇ ਪਏ ਨੂੰ ਬਾਹਾਂ ਵਿੱਚ ਲੈ ਲੈਣਾ। ਮੇਰੀ ਬੰਜਰ ਰੂਹ ਉੱਪਰ ਕਈ ਸਾਲਾਂ ਤੋਂ ਇਹ ਅੰਮ੍ਰਿਤ ਵਰਸਦਾ ਆ ਰਿਹਾ ਸੀ।
ਇੰਨੇ ਸੋਹਣੇ ਰਿਸ਼ਤੇ ਕਿਸੇ ਆਦਰਸ਼ ਸਮਾਜ ਵਿੱਚ ਹੀ ਸੰਭਵ ਹੋ ਸਕਦੇ ਹਨ, ਪਰ ਇਹ ਤਾਂ ਇਉਂ ਜਾਪਦਾ ਸੀ ਜਿਵੇਂ ਚਿੱਕੜ ਵਿੱਚ ਕੋਈ ਕਮਲ ਦਾ ਫੁੱਲ ਖਿੜਿਆ ਹੋਵੇ। ਚੰਡੀਗੜ੍ਹੋਂ ਖ਼ਬਰ ਆਈ ਕਿ ਬੇਬੇ ਨੂੰ ਬਹੁਤ ਫ਼ਰਕ ਪੈ ਗਿਆ ਹੈ ਤੇ ਮੈਨੂੰ ਤਾਕੀਦ ਕੀਤੀ ਗਈ ਸੀ ਕਿ ਮੈਂ ਜਲਦੀ ਚੰਡੀਗੜ੍ਹ ਪਹੁੰਚਾਂ ਤਾਂ ਜੋ ਉਸ ਨੂੰ ਪਿੰਡ ਲਿਆਂਦਾ ਜਾ ਸਕੇ। ਇਹ ਕਿਵੇਂ ਹੋ ਸਕਦਾ ਸੀ ਕਿ ਮੈਂ ਪਟਿਆਲੇ ਭਰਾ-ਭਰਜਾਈ ਕੋਲ ਨਾ ਰੁਕਦਾ। ਰਾਤ ਰਹਿ ਕੇ ਜਦੋਂ ਮੈਂ ਰਵਾਨਾ ਹੋਣ ਲੱਗਿਆ ਤਾਂ ਉਹਨਾਂ ਨੇ ਤਾਕੀਦ ਕੀਤੀ ਕਿ ਵਾਪਸੀ ਮੌਕੇ ਮੈਂ ਮਾਂ ਜੀ ਨੂੰ ਮਿਲਾ ਕੇ ਲਿਜਾਵਾਂ। ਵਾਪਸੀ 'ਤੇ ਮੈਂ ਮਾਂ ਨੂੰ ਪਟਿਆਲੇ ਉਤਾਰ ਲਿਆ। ਦੋਹਾਂ ਜੀਆਂ ਨੇ ਮਾਂ ਨੂੰ ਅੱਖਾਂ ਉੱਤੇ ਬਿਠਾ ਲਿਆ। ਬੜੀ ਖਾਤਰ ਕੀਤੀ ਉਹਨਾਂ ਨੇ ਮਾਂ ਦੀ। ਬੱਚੇ ਵੀ ਜਿਵੇਂ ਕਿਸੇ ਬਜ਼ੁਰਗ ਔਰਤ ਦੀ ਛੂਹ ਨੂੰ ਤਰਸਦੇ ਪਏ ਸਨ। ਤਿੰਨੋਂ ਹੀ ਬੇਬੇ ਦੇ ਨਾਲ ਆ ਪਏ, ਜਿਵੇਂ ਉਹਨਾਂ ਦੀ ਸਕੀ ਦਾਦੀ ਹੋਵੇ। ਰੋਟੀ-ਟੁੱਕ ਖਾਂਦਿਆਂ ਸਹਿਬਣ ਹੀ ਭਰਜਾਈ ਨੇ ਮਾਂ ਦੀ ਬਿਮਾਰੀ ਬਾਰੇ ਪੁੱਛ ਲਿਆ ਤੇ ਮੈਂ ਭੋਲੇ-ਭਾਅ ਹੀ ਆਖ ਦਿੱਤਾ ਕਿ ਮਾਂ ਨੂੰ ਅੰਤੜੀਆਂ ਦੀ ਟੀਬੀ ਹੈ। ਮੈਂ ਤਾਂ ਕਲਪਨਾ ਵੀ ਨਹੀਂ ਸੀ ਕਰ ਸਕਿਆ ਕਿ ਤਪਦਿਕ ਸ਼ਬਦ ਬੰਬ ਦੀ ਤਰ੍ਹਾਂ ਫਟੇਗਾ ਤੇ ਇਹ ਸ਼ਹਿਦ ਵਰਗੇ ਰਿਸ਼ਤੇ ਦੇ ਚੀਥੜੇ ਉਡਾ ਕੇ ਇੰਨਾ ਬਖੇੜਾ ਖੜ੍ਹਾ ਕਰ ਦੇਵੇਗਾ। ਸੁਣਦੇ ਸਾਰ ਦੋਹਾਂ ਜੀਆਂ ਨੇ ਫਟਾਫਟ ਬੱਚਿਆਂ ਨੂੰ ਮਾਂ ਤੋਂ ਲਾਂਭੇ ਕਰ ਲਿਆ ਤੇ ਮੈਨੂੰ ਬੁਰਾ-ਭਲਾ ਕਹਿਣ ਲੱਗ ਪਏ। ਮੈਂ ਸਭ ਕਾਸੇ ਦੀ ਮਾਂ ਨੂੰ ਭਿਣਕ ਨਹੀਂ ਸਾਂ ਪੈਣ ਦੇਣੀ ਚਾਹੁੰਦਾ। ਵੇਖਦਿਆਂ-ਵੇਖਦਿਆਂ ਮਾਹੌਲ ਤਣਾਅ ਭਰਿਆ ਹੋ ਗਿਆ। "ਦੇਖੋ ਭਾ ਜੀ, ਮਾਂ ਜੀ ਨੂੰ ਇੰਨੀ ਭਿਆਨਕ ਬਿਮਾਰੀ ਸੀ ਤਾਂ ਤੁਸੀਂ ਇਹਨਾਂ ਨੂੰ ਇੱਥੇ ਨਹੀਂ ਸੀ ਲੈ ਕੇ ਆਉਣਾ। ਆਖ਼ਰ ਅਸੀਂ ਤਾਂ ਬਾਲ-ਬੱਚੇਦਾਰ ਹਾਂ।" ਦੂਜੇ ਕਮਰੇ ਵਿੱਚ ਲਿਜਾ ਕੇ ਇਹ ਇਤਰਾਜ਼ ਉਹਨਾਂ ਨੇ ਮੇਰੀ ਹਥੇਲੀ ਉੱਤੇ ਰੱਖ ਦਿੱਤਾ, ਜੋ ਦਗਦੇ ਕੋਲੇ ਵਾਂਗ ਮੇਰੀ ਰੂਹ ਨੂੰ ਧੁਰ ਅੰਦਰ ਤੱਕ ਝੁਲਸਣ ਲੱਗਿਆ। ਮੈਂ ਡਾਕਟਰਾਂ ਦੀ ਰਾਏ ਅਨੁਸਾਰ ਬਹੁਤ ਸਫ਼ਾਈ ਦਿੱਤੀ, ਪਰ ਹੁਣ ਇਸ ਕੋਈ ਅਸਰ ਨਹੀਂ ਸੀ ਹੋਣਾ, ਕਿਉਂਕਿ ਤਪਦਿਕ ਸ਼ਬਦ ਹੀ ਆਪਣੇ ਆਪ ਵਿੱਚ ਬਹੁਤ ਖ਼ਤਰਨਾਕ ਹੈ, ਅਛੂਤ, ਜਿਸਨੂੰ ਛੂਹਿਆ ਨਹੀਂ ਜਾ ਸਕਦਾ। ਅੱਜ ਸੋਚਦਾ ਹਾਂ, ਕੀ ਉਹ ਇੱਕ ਪਾਸੜ ਰਿਸ਼ਤਾ ਹੀ ਸੀ? ਸ਼ਾਇਦ ਮੈਂ ਹੀ ਉਹਨਾਂ ਨੂੰ ਮਿਲਣ ਇੱਕ ਵਾਰ ਭਿਉਰੇ ਵੀ ਗਿਆ ਸਾਂ, ਫਿਰ ਇੱਕ ਵਾਰ ਅਣਵੰਡੇ ਪੰਜਾਬ ਦੇ ਨੀਮ ਪਹਾੜੀ ਇਲਾਕੇ ਦੇ ਇੱਕ ਸਕੂਲ ਵਿੱਚ ਵੀ ਮਿਲਣ ਗਿਆ ਸਾਂ ਤੇ ਫਿਰ ਹੁਣ ਪਟਿਆਲੇ ਮੈਂ ਹੀ ਇਹਨਾਂ ਨੂੰ ਲੱਭਿਆ ਸੀ ਤੇ ਸ਼ਾਇਦ ਮੈਂ ਹੀ ਇਸ ਭਾਵੁਕ ਰਿਸ਼ਤੇ ਨੂੰ ਸਾਂਭਿਆ ਹੋਇਆ ਸੀ। ਤੇ ਬੱਸ ਇਸ ਰਿਸ਼ਤੇ ਦੀ ਮੌਤ ਹੋ ਗਈ। ਮਾਂ ਦੇ ਨਵੇਂ ਪੈਨਸਲੀਨ ਦੇ ਟੀਕੇ ਲੱਗਣੇ ਸਨ, ਜੋ ਲਵਾ ਲਏ ਗਏ। ਹਰ ਰੋਜ਼ ਇੱਕ ਗੋਲੀ ਐਸੋਨੈਕਸ, 2 ਚਮਚ ਪਾਸ ਤੇ ਵਿਟਾਮਿਨ ਬੀ ਕੰਪਲੈਕਸ ਦੀਆਂ ਗੋਲੀਆਂ ਦੀ ਬੱਝਵੀਂ ਖੁਰਾਕ ਦੇਣ ਲਈ ਲਗਾਤਾਰ 3 ਸਾਲ ਵਿੱਚ ਮਾਂ ਨੇ ਨੌਂ ਬਰ ਨੌਂ ਹੋ ਜਾਣਾ ਸੀ। ਮੈਂ ਹਰ ਮਹੀਨੇ ਪੂਰੇ ਮਹੀਨੇ ਦੀ ਦਵਾਈ ਪਹਿਲਾਂ ਹੀ ਲਿਆ ਕੇ ਰੱਖ ਦਿੰਦਾ ਸੀ। ਮੇਰਾ ਜਥੇਬੰਦੀਆਂ ਤੇ ਸਾਹਿਤਕ ਸਮਾਗਮਾਂ ਵਿੱਚ ਨਾਂ ਥਾਂ ਬਣ ਗਿਆ ਸੀ ਤੇ ਮੇਰਾ ਤੋਰਾ-ਫੇਰਾ ਬਹੁਤ ਵਧ ਗਿਆ ਸੀ। ਮੈਂ ਘਰ ਵਿੱਚ ਖੁੱਡਾ ਬਣਾ ਕੇ ਕਈ ਦੇਸੀ ਮੁਰਗੀਆਂ ਪਾਲ ਲਈਆਂ।
ਤੇ ਬੇਬੇ ਨੂੰ ਆਂਡਿਆਂ ਦੀ ਘਾਟ ਨਾ ਰਹੇ। ਫਿਰ ਮਸ਼ੀਨਾਂ ਨਾਲ ਕੱਢੇ ਬੱਚੇ ਵੀ ਘਰ ਦੀਆਂ ਮੁਰਗੀਆਂ ਦੇ ਕੱਢੇ ਚੂਚਿਆਂ ਵਿੱਚ ਰਾਤ ਦੇ ਹਨੇਰੇ ਵਿੱਚ ਧੋਖੇ ਨਾਲ ਖੰਭਾਂ ਹੇਠ ਦੇ ਕੇ ਨਵਾਂ ਤਜਰਬਾ ਵੀ ਕਰ ਲਿਆ, ਜੋ ਸਫਲ ਰਿਹਾ। ਬੇਬੇ ਵਾਸਤੇ ਹੀ ਨਹੀਂ, ਹੁਣ ਵੇਚਣ ਵਾਸਤੇ ਵੀ ਆਂਡੇ ਵਾਧੂ ਹੋ ਜਾਂਦੇ। ਦੁੱਧ ਵੀ ਮੁੱਲ ਦਾ ਆਉਣ ਲੱਗ ਪਿਆ ਤੇ ਦਿਨਾਂ ਵਿੱਚ ਮਾਂ ਤੰਦਰੁਸਤ ਹੋ ਗਈ। ਇੱਕ ਸਾਲ ਦੇ ਅੰਦਰ ਤਾਂ ਮਾਂ ਵਿੱਚ ਜਿਵੇਂ ਕੋਈ ਨਵੀਂ ਰੂਹ ਹੀ ਆ ਉਤਰੀ ਸੀ। ਹਰ ਪਾਸਿਓਂ ਮਾਂ ਨੂੰ ਤੇ ਮੈਨੂੰ ਵਧਾਈਆਂ ਮਿਲਣ ਲੱਗੀਆਂ ਸਨ ਕਿ ਮੇਰਾ ਪੁੱਤ ਅਤਰ ਸਿਉਂ ਬਥੇਰਾ ਸਲਾਗਾ ਭੈਣੇ, ਬੁੱਕਾਂ ਦੇ ਬੁੱਕ ਪੈਸੇ ਰੋੜ੍ਹੀ ਜਾਂਦਾ ਮੇਰੇ 'ਤੇ। ਮਾਂ ਪਤਾ ਲੈਣ ਆਈਆਂ ਔਰਤਾਂ ਕੋਲ ਮੇਰੀਆਂ ਸਿਫ਼ਤਾਂ ਦੇ ਪੁਲ ਬੰਨ੍ਹਦੀ, ਮੈਂ ਹੁੱਬ ਜਾਂਦਾ, ਜੇ ਮੇਰੀ ਇੱਕ ਗੱਲ ਮੰਨ ਲਏ ਤਾਂ ਹੁਣ ਬੱਸ ਨੂੰਹ ਲਿਆ ਦੇਵੇ ਮੇਰੇ ਬੈਠੇ ਬੈਠੀ। ਇਹੀ ਸ਼ਿਕਵਾ ਮਾਂ ਦੇ ਮੂੰਹੋਂ ਮੈਂ ਅਨੇਕ ਵਾਰ ਸੁਣ ਚੁੱਕਿਆ ਸਾਂ। ਇੱਕ ਵਾਰ ਤਨਖ਼ਾਹ ਮਿਲਣ ਉੱਤੇ ਜਦ ਮੈਂ ਮਹੀਨੇ ਦੀ ਦਵਾਈ ਲੈਣ ਆਇਆ ਤਾਂ ਵੇਖਿਆ ਪਾਸ ਦੋ ਡੱਬੀਆਂ ਤੇ ਹੋਰ ਦਵਾਈ ਅਜੇ ਬਚੀਆਂ ਪਈਆਂ ਸਨ। "ਬੇਬੇ, ਆਹ ਦੋ ਡੱਬੀਆਂ ਹੋਰ ਕਾਹਨੂੰ ਮੰਗਵਾਉਣੀਆਂ ਸੀ, ਮੈਂ ਲੈ ਤਾਂ ਆਇਆ?" ਮੈਂ ਸਹਿਜ ਸੁਭਾਅ ਹੀ ਮਾਂ ਨੂੰ ਪੁੱਛਿਆ ਸੀ। "ਮੰਗਾਈਆਂ ਕਾਹਨੂੰ ਐ ਪੁੱਤ, ਮੈਂ ਦਵਾਈ ਅੱਧੀ ਕਰ ਦਿੱਤੀ। ਮੇਰਾ ਸ਼ੇਰ ਕਿਵੇਂ ਸਾਰੀ ਤਨਖ਼ਾਹ ਲਾਈ ਜਾਂਦਾ। ਹੁਣ ਮੈਂ ਰਾਜ਼ੀ ਆਂ ਸੁੱਖ ਨਾਲ।" ਬੇਬੇ ਦਾ ਜਵਾਬ ਸੁਣ ਕੇ ਮੈਂ ਪੱਤ ਵਾਂਗ ਡੋਲ ਗਿਆ। ਡਾਕਟਰਾਂ ਨੇ ਤਾਂ ਅਗਾਹ ਕੀਤਾ ਸੀ ਕਿ ਪੂਰੇ 3 ਸਾਲ ਇਸ ਦਵਾਈ ਦੀ ਇਹੋ ਮਿਕਦਾਰ ਰੱਖਣੀ ਐ, ਨਹੀਂ ਤਾਂ ਬਿਮਾਰੀ ਫਿਰ ਜਾਗ ਸਕਦੀ ਐ। "ਬੇਬੇ, ਤੂੰ ਚੰਗਾ ਨਹੀਂ ਕੀਤਾ, ਇਹ ਤਾਂ ਬਹੁਤ ਮਾੜਾ ਕੀਤਾ ਮਾਂ ਤੈਂ।" ਕਰੀ ਕਤਰੀ ਖੇਹ ਕਰਤੀ ਬੇਬੇ ਮੇਰੀਏ, ਮੇਰੇ ਕੋਲੋਂ ਔਖ ਛੁਪਾਈ ਨਹੀਂ ਜਾ ਸਕੀ। "ਬਚੜਿਆ, ਤੂੰ ਤਾਂ ਬੁੱਕਾਂ ਦੇ ਬੁੱਕ ਪੈਸੇ ਰੋੜ੍ਹੀ ਜਾਨੈਂ, ਉਹ ਟੁੱਟੜਾ ਫੌਜੀ ਰੰਨ ਨੂੰ ਤਾਂ ਪੈਸੇ ਭੇਜੀ ਜਾਂਦਾ, ਮੇਰੇ ਕੰਨੀਂ ਵੱਟੀ ਨਹੀਂ ਵਗਾਈ। ਚੰਦਰੇ ਨੇ ਕਦੇ ਖੋਟਾ ਸਿੱਕਾ ਈ ਘੱਲਿਆ ਹੋਵੇ। ਇਹ ਰੰਨ ਘੋੜਿਆਂ ਦੀ ਕਹਿੰਦੀ ਐ ਕਿ ਮੇਰੇ 'ਚੋਂ ਮੁਸ਼ਕ ਆਉਂਦਾ।" ਬੇਬੇ ਆਪਣੀ ਗੋਰੀ ਚਿੱਟੀ ਨੂੰਹ ਵੱਲ ਇਸ਼ਾਰਾ ਕਰਕੇ ਦਵਾਈ ਘੱਟ ਕਰਨ ਦੀਆਂ ਆਪ ਘੜੀਆਂ ਦਲੀਲਾਂ ਸੁਣਾ ਰਹੀ ਸੀ। ਚੰਡੀਗੜ੍ਹੋਂ ਚੈਕਿੰਗ ਕਰਵਾ ਕੇ ਆਉਂਦਿਆਂ ਜਦੋਂ ਅਸੀਂ ਸੰਗਰੂਰ ਆਏ ਤਾਂ ਬੇਬੇ ਕਹਿਣ ਲੱਗੀ, "ਪੁੱਤ, ਆਪਾਂ ਬਲਵੰਤ ਨੂੰ ਮਿਲ ਚੱਲੀਏ।" ਬਲਵੰਤ ਬਾਈ ਨਛੱਤਰ ਦੀ ਮਾਸੀ ਦੀ ਧੀ ਸੀ, ਜੋ ਸਮਾਣੇ ਪ੍ਰੀਤਮ ਸਿੰਘ ਨੂੰ ਵਿਆਹੀ ਹੋਈ ਸੀ ਤੇ ਪ੍ਰੀਤਮ ਸਿੰਘ ਪੈਪਸੂ ਵੇਲੇ ਗਿਆਨ ਸਿੰਘ ਰਾੜੇਵਾਲ ਦੀ ਸਰਕਾਰ ਵਿੱਚ ਡਿਪਟੀ ਸਪੀਕਰ ਰਹਿ ਚੁੱਕਿਆ ਸੀ। ਦੋਹਾਂ ਪਤੀ-ਪਤਨੀਆਂ ਉੱਤੇ ਹੀ ਰੂਪ ਡੁੱਲ੍ਹ-ਡੁੱਲ੍ਹ ਪੈਂਦਾ ਸੀ। ਲੱਗਦਾ ਹੀ ਨਹੀਂ ਸੀ ਕਿ ਉਹ ਸਾਡੇ ਰਿਸ਼ਤੇਦਾਰ ਰਾਮਦਾਸੀਏ ਬਰਾਦਰੀ ਵਿੱਚੋਂ ਹੋਣਗੇ। ਰਾਜਕੁਮਾਰ ਤੇ ਰਾਜਕੁਮਾਰ ਹੀ ਜਾਪਦੇ ਸਨ। ਬਾਈ ਨਛੱਤਰ ਦੇ ਮੁੰਡਿਆਂ ਦੇ ਵਿਆਹ ਆਏ ਸਨ ਇਹ ਦੋਵੇਂ। ਜਦ ਮੈਂ ਉਹਨਾਂ ਨੂੰ ਪਹਿਲੀ ਵਾਰ ਵੇਖਿਆ ਸੀ ਤਾਂ ਮੈਂ ਵੀ ਜਿਵੇਂ ਫ਼ਕਰ ਦੇ ਸਾਗਰ ਵਿੱਚ ਤਾਰੀਆਂ ਲਾਉਣ ਲੱਗ ਗਿਆ ਸੀ।
ਇਹ ਸਭ ਕੁਝ ਪਲਾਂ ਦਾ ਹੀ ਸੀ, ਕਿਉਂਕਿ ਮੈਨੂੰ ਉਹਨਾਂ ਨਾਲ ਉਦੋਂ ਹੀ ਨਫ਼ਰਤ ਹੋ ਗਈ ਜਦੋਂ ਪ੍ਰੀਤਮ ਸਿੰਘ ਮੇਰੀ ਭਰਜਾਈ ਵੱਲੋਂ ਪੇਟੀ ਵਿੱਚੋਂ ਕੱਢ ਕੇ ਵਿਛਾਏ ਨਵੇਂ ਨਕੋਰ ਬਿਸਤਰੇ ਉੱਤੇ ਨਹੀਂ ਸੀ ਬੈਠਿਆ। ਉਸ ਨੇ ਤਾਂ ਮੇਰੇ ਨਾਲ ਅਪਣੱਤ ਵਿਖਾਉਂਦਿਆਂ ਕਿਹਾ ਸੀ, "ਚਲੋ ਮਾਸਟਰ ਜੀ, ਉੱਧਰ ਚੱਲਦੇ ਹਾਂ।" ਉਹ ਮੇਰੇ ਨਾਲ ਸਾਡੇ ਘਰ ਆ ਗਿਆ ਸੀ, ਜਿੱਥੇ ਮੈਂ ਉਹਨੀਂ ਦਿਨੀਂ 15-16 ਕੁ ਸੌ ਰੁਪਈਆ ਖ਼ਰਚ ਕੇ ਸੋਹਣੀ ਬੈਠਕ ਪਾਈ ਹੋਈ ਸੀ। ਬੈਠਕ ਵਿੱਚ ਤਖ਼ਤਪੋਸ਼ ਉੱਪਰ ਹਰ ਵੇਲੇ ਨਵਾਂ ਬਿਸਤਰਾ ਵਿਛਿਆ ਰਹਿੰਦਾ ਸੀ। ਪ੍ਰੀਤਮ ਸਿੰਘ ਸਾਡੀ ਬੈਠਕ ਵਿੱਚ ਇਸ ਬਿਸਤਰੇ ਉੱਤੇ ਆ ਬੈਠਿਆ ਸੀ। ਮੈਂ ਉਸ ਦੀ ਖਾਤਰਦਾਰੀ ਤਾਂ ਕਰਦਾ ਰਿਹਾ, ਪਰ ਅੰਦਰੋਂ ਅਣਭਿੱਜਿਆ ਹੀ ਰਿਹਾ ਸਾਂ। ਦੁਪਹਿਰ ਤੋਂ ਬਾਅਦ ਉਹ ਸ਼ਗਨ ਦੇ ਕੇ ਚਲੇ ਗਏ ਸਨ। ਚਾਹ ਵੀ ਉਹਨਾਂ ਨੇ ਮੇਰੇ ਕੋਲ ਹੀ ਪੀਤੀ, ਨਛੱਤਰ ਬਾਈ ਦੇ ਘਰ ਨਹੀਂ। ਬਾਈ ਨਛੱਤਰ ਨੂੰ ਇਸ ਵਰਤਾਰੇ ਦੇ ਬਾਵਜੂਦ ਉਹਨਾਂ ਉੱਪਰ ਬਹੁਤ ਮਾਣ ਸੀ ਕਿ ਉਸ ਦੇ ਭੈਣ-ਭਣੋਈਏ ਇੰਨੇ ਵੱਡੇ ਜਾਗੀਰਦਾਰ ਹਨ। ਦਲਿਤ ਚਿੰਤਨ ਨਾਂ ਦੀ ਕਿਸੇ ਧਾਰਾ ਨੇ ਅਜੇ ਜਨਮ ਨਹੀਂ ਸੀ ਲਿਆ, ਪਰ ਮੇਰਾ ਸਾਰਾ ਚਾਅ ਤੇ ਫ਼ਖ਼ਰ ਸਭ ਕਫ਼ੂਰ ਹੋ ਗਿਆ ਸੀ। ਤਾਂ ਮੇਰੇ ਅਵਚੇਤਨ ਵਿੱਚ ਇਹ ਭਾਵਨਾ ਵਿਕਸਿਤ ਹੋ ਚੁੱਕੀ ਸੀ ਕਿ ਜਾਤ-ਪਾਤ ਦਾ ਇਹ ਵਰਤਾਰਾ ਬ੍ਰਾਹਮਣੀ ਸਮਾਜ ਦੀ ਦੇਣ ਹੈ। ਲੁੱਟ-ਚੋਗ ਦੇ ਬਲ ਪ੍ਰੀਤਮ ਸਿੰਘ ਉੱਪਰਲੇ ਜੋੜਾਂ ਵਿੱਚ ਅੱਪੜ ਗਿਆ ਸੀ ਤੇ ਹੇਠਾਂ ਰਹਿ ਗਏ ਜੀਵ ਉਹਨਾਂ ਲਈ ਕੋਈ ਅਹਿਮੀਅਤ ਨਹੀਂ ਸੀ ਰੱਖਦੇ। ਬਲਵੰਤ ਨੂੰ ਮਿਲਣ ਦੀ ਮੇਰੀ ਕੋਈ ਇੱਛਾ ਨਹੀਂ ਸੀ, ਪਰ ਮੈਂ ਮਾਂ ਦੀ ਭਾਵਨਾ ਨੂੰ ਵੀ ਠੇਸ ਨਹੀਂ ਸੀ ਪਹੁੰਚਾਉਣੀ ਚਾਹੁੰਦਾ। ਅਸੀਂ ਸਮਾਣੇ ਭੈਣ ਬਲਵੰਤ ਦੀ ਕੋਠੀ ਜਾ ਉਤਰੇ। ਇਸ ਪਰਿਵਾਰ ਦੇ ਰਹਿਣ-ਸਹਿਣ ਨੂੰ ਵੇਖ ਕੇ ਲੱਗਦਾ ਹੀ ਨਹੀਂ ਸੀ ਕਿ ਉਹ ਸਾਡੇ ਨਾਲ ਕੋਈ ਸਬੰਧ ਰੱਖਦੇ ਹਨ। ਇਹੋ ਜਿਹੇ ਲੋਕ ਸਾਡੇ ਰਿਸ਼ਤੇਦਾਰ ਕਿਵੇਂ ਹੋਏ? ਮੈਂ ਚਿੱਤ ਹੀ ਚਿੱਤ ਵਿੱਚ ਸੋਚ ਕੇ ਰਹਿ ਗਿਆ। ਭਾਈ ਨਛੱਤਰ ਨੇ ਆਪਣਾ ਲੜਕਾ ਨਿਰਭੈ ਇੱਥੇ ਕੰਮ-ਕਾਰ ਲਈ ਛੱਡਿਆ ਹੋਇਆ ਸੀ, ਭੈਣ ਬਲਵੰਤ ਕੌਰ ਦਾ ਲਾਡਲਾ ਭਤੀਜਾ। ਸਾਨੂੰ ਸਲੀਕੇ ਨਾਲ ਚਾਹ-ਪਾਣੀ ਪਿਆ ਕੇ ਬਲਵੰਤ ਨੇ ਨਿਰਭੈ ਨੂੰ ਆਵਾਜ਼ ਦਿੱਤੀ, "ਵੇ ਨਿਰਭੈ, ਲਿਆ ਆਪਣੀ ਬਾਟੀ, ਤੂੰ ਵੀ ਚਾਹ ਪੀ ਲੈ।" ਨਿਰਭੈ ਕੁਤਰੇ ਵਾਲੀ ਮਸ਼ੀਨ ਕੋਲ ਬਣੇ ਆਲੇ ਜਿਹੇ ਵਿੱਚੋਂ ਆਪਣੀ ਬਾਟੀ ਲੈ ਕੇ ਮਸ਼ੀਨ ਦੇ ਕੋਲ ਹੀ ਬੈਠ ਗਿਆ। ਬਲਵੰਤ ਨੇ ਇੱਕ ਵੱਖਰੇ ਭਾਂਡੇ ਵਿੱਚ ਚਾਹ ਪਾ ਕੇ ਉਸ ਦੀ ਬਾਟੀ ਵਿੱਚ ਉਲੱਦ ਦਿੱਤੀ, ਜਿਸ ਨਾਲ ਮੇਰੇ ਜ਼ਿਹਨ ਵਿੱਚ ਗੁੱਸੇ ਅਤੇ ਨਫ਼ਰਤ ਦੀ ਲਹਿਰ ਚੀਰ ਕੇ ਲੰਘ ਗਈ। ਦੂਜਾ ਤੇ ਆਖਰੀ ਭਾਗ ਕੱਲ੍ਹ ਆਵੇਗਾ ਜੀ। ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ, ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ ਬਹੁਤ।